100 ਟਿਕਟਾਂ ਖਰੀਦਿਆ ਤੇ 100 ਦੀਆਂ 100 ਟਿਕਟਾਂ ਤੇ ਹੀ ਉਸ ਵਿਅਕਤੀ ਦਾ ਇਨਾਮ ਨਿਕਲ ਆਇਆ ਤੇ ਉਹ ਲਖਪਤੀ ਬਣ ਗਿਆ ਦੰਤੀ ਕੇ ਮਾਮਲਾ ਰੋਪੜ ਤੋਂ ਸਾਹਮਣੇ ਹੁੰਦਾ ਹੈ ਜਿੱਥੇ ਕਿ ਅਸ਼ੋਕਾ ਲੋਟਰੀ ਦੀ ਦੁਕਾਨ ਤੋਂ ਇੱਕ 7 ਰੁਪਏ ਵਾਲੀ ਟਿਕਟ ਇੱਕ ਵਿਅਕਤੀ ਦੇ ਵੱਲੋਂ ਖਰੀਦੀ ਜਾਂਦੀ ਜਿੱਥੇ ਕਿ 7 ਰੁਪਏ ਦੀ 100 ਟਿਕਟਾਂ ਜੋ ਹੁਣ ਮਿਲਦੀਆਂ ਨੇ ਉਹ ਲਈਆਂ ਗਈਆਂ ਇੱਕ ਟਿਕਟ ਦਾ ਪ੍ਰਾਈਸ ਹੈ 7 ਰੁਪਏ ਉਸ ਵਿਅਕਤੀ ਨੇ 700 ਦੀਆਂ 100 ਟਿਕਟਾਂ ਲਈਆਂ ਤੇ ਉਸੇ ਹੀ 100 ਟਿਕਟਾਂ ਦੀ 100 ਦੇ 100 ਟਿਕਟਾਂ ਦਾ ਇਨਾਮ ਨਿਕਲ ਗਿਆ ਜਿਸ ਦੇ ਬਾਅਦ ਉਸੇ ਵਿਅਕਤੀ ਦਾ 10 ਲੱਖ ਰੁਪਏ ਦਾ ਇਨਾਮ ਨਿਕਲਿਆ ਇਸ ਤਰ੍ਹਾਂ ਨਾ ਸ਼ੌਕ ਦਾ ਲੋਟਰੀ ਦੁਕਾਨ ਮਾਲਕ ਨੇ ਕਾਫੀ ਜ਼ਿਆਦਾ ਖੁਸ਼ੀ ਜ਼ਾਹਰ ਕਰਦੇ ਹੋਏ ਜਾਣਕਾਰੀ ਦਿੱਤੀ ਉਸ ਦਾ ਕਹਿਣਾ ਹੈ ਕਿ ਦੂਰ ਦਰਦ ਦੇ ਲੋਕ ਇੱਥੇ ਆਉਂਦੇ ਨੇ ਲੋਟਰੀ ਪਾਉਣ ਦੇ ਤੇ ਆਪਣੀ ਕਿਸਮਤ ਅਜ਼ਮਾਉਣ ਦੇ ਐਸੇ ਚੱਲਦੇ ਇੱਕ ਵਿਅਕਤੀ ਦੇ ਵੱਲੋਂ 100 ਟਿਕਟ ਖਰੀਦੇ ਗਏ ਤੇ ਉਸਦੇ 100 ਜਾਂ 100 ਟਿਕਟਾਂ ਦੀ ਲੋਟਰੀ ਲੱਗ ਗਈ ਏ ਨਿਕਲੀ ਹੈ ਤੇ ਕਿੰਨੇ ਇਨਾਮ ਲੱਗੇ ਦੇਖੋ ਇਹ ਰੋਪੜ ਸ਼ਹਿਰ ਦੇ ਸ਼ੌਕਾ ਲੋਟਰੀ ਹੈ ਸਾਡਾ ਸਟਾਲ ਜਿਹੜਾ ਸ਼ੌਕਾ ਲੋਟਰੀ ਨਾਮ ਤੋਂ ਮਸ਼ਹੂਰ ਹੈ ਮੈਂ ਓਨਰ ਉਹਨਾਂ ਨਾਲ ਲੱਗੀ ਨਮਾਸ਼ਹਿਰ ਮੋਹਾਲੀ ਦਾ ਰੋਪੜ ਜ਼ਿਲ੍ਹੇ ਦਾ ਨੰਬਰ 1 ਇਹ ਆਊਟਲੈਟ ਬਣ ਚੁੱਕਿਆ ਹੈ ਲੋਕਾਂ ਦਾ ਵਿਸ਼ਵਾਸ ਲੋਕਾਂ ਦੀ ਆਸ ਸਾਡੇ ਨਾਲ ਜੁੜ ਚੁੱਕੀ ਹੈ ਲੋਕ ਕਹਿੰਦੇ ਆ ਅੱਜ ਆਪਣੇ ਮੂੰਹੋਂ ਵੀ ਇਹ ਜਿਹੜੀ ਸਾਡੀ ਦੁਕਾਨ ਹੈ ਇਹ ਬਹੁਤ ਹੀ ਭਗਾਣੀ ਦੁਕਾਨ ਬਣ ਗਈ ਹੈ ਕਿਉਂਕਿ ਹਰੇਕ ਬੰਦਾ ਸਾਡੇ ਕੋਲ ਲਾਟਰੀ ਲੈ ਕੇ ਆਪਣੀ ਕਿਸਮਤ ਅਜ਼ਮਾਣਾ ਜਾਂਦਾ ਹੈ ਲੱਖਵਤੀ ਤੇ ਕਰੋੜਪਤੀ ਬਣਨਾ ਚਾਹੁੰਦਾ ਹੈ ਜਿਵੇਂ ਕਿ ਹੁਣ ਆ ਪਿਛਲੇ 10 ਦਿਨਾਂ ਦੇ ਵਿੱਚ ਹੀ ਸਾਡੇ ਕੋਲ ਜਿਹੜਾ 1 25 ਲੱਖ ਰੁਪਏ ਦਾ ਇਨਾਮ ਹਿੱਟ ਹੋਇਆ 50 ਰੁਪਏ ਦੀ ਟਿਕਟ ਸੀ ਸਿਰਫ ਓਨਲੀ 50 ਰੁਪਏ ਦੀ ਟਿਕਟ ਸੀ ਜਿਹੜਾ ਟਿਕਟ ਦਾ ਨੰਬਰ ਸੀਗਾ D41682 ਇਸ ਤੋਂ ਬਾਅਦ ਵੀ ਸਾਡੇ ਕੋਲ ਜਿਹੜਾ ਕੱਲ ਇਨਾਮ ਹਿੱਟ ਹੋਇਆ ਡੇਟ ਉਹਦੀ ਹੈਗੀ ਹੈ 16 11 10 ਲੱਖ ਰੁਪਏ ਦਾ ਇਨਾਮ ਹਿੱਟ ਹੋਇਆ ਇਹ 100 ਟਿਕਟ ਦੀ ਕਾਪੀ ਹੁੰਦੀ ਹੈ 70 ਰੁਪਏ ਵਾਲੀ ਟਿਕਟ ਹੁੰਦੀ ਹੈ ਡੀਅਰ ਦੀ ਕਸਟਮਰ ਨੇ ਸਾਡੇ ਕੋਲ 100 ਟਿਕਟ ਇਕੱਠੀ ਖਰੀਦੀ ਸੀਗੀ 700 ਰੁਪਏ ਦੀ ਜਿਹਦੇ ਵਿੱਚ ਉਹਦੀ 100 ਦੀ 100 ਟਿਕਟ ਲੱਗ ਗਈ ਹੈ 10000 ਰੁਪਏ ਦੇ ਹਿਸਾਬ ਨਾਲ 10 ਲੱਖ ਰੁਪਏ ਦੀ ਟੋਟਲ ਅਮਾਉਂਟ ਬਣਦੀ ਹੈ ਔਰ ਇਹ ਲੋਕਾਂ ਦਾ ਜਿਹੜਾ ਪਿਆਰ ਹੈ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜਾ ਸ਼ੌਕਾ ਲਾਟਰੀ ਨੂੰ ਸਾਰੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਜਿੱਥੇ ਵੀ ਰੋਪੜ ਜਿਲ੍ਹੇ ਵਿੱਚ ਟਿਕਟ ਪਾਣਾ ਚਾਹੁੰਦੇ ਹੋ ਤਾਂ ਸ਼ੋਕਾ ਲੋਟਰੀ ਦੇ ਆ ਕੇ ਟਿਕਟ ਪਾਓ ਔਰ ਆਪਣੀ ਕਿਸਮਤ ਅਜ਼ਮਾਓ ਕਿਉਂਕਿ ਸਾਡੇ ਕੋਲ ਰੈਗੂਲਰ ਹੀ ਇਨਾਮ ਨਿਕਲਨੇ ਸ਼ੁਰੂ ਹੋ ਗਏ ਹੈ ਜਿਹੜੇ ਕੀ ਇਨਾਮ ਨਿਕਲਦੇ ਸਾਡੇ ਕੋਲ ਲੱਖਾਂ ਰੁਪਏ ਦੇ ਨੇ ਜਿਹੜੇ ਇਨਾਮ ਆ ਉਹ ਰੈਗੂਲਰ ਨਿਕਲਦੇ ਰਹਿੰਦੇ ਇਹਦੀ ਕੋਈ ਗਿਣਤੀ ਨਹੀਂ ਹੈ ਔਰ ਇਸੇ ਹਿਸਾਬ ਸ਼ੁਰੂਆਤ ਦੇ ਵਿੱਚ ਪਰਮਾਤਮਾ ਨੇ ਸਾਨੂੰ ਬਹੁਤ ਵੱਡਾ ਇਨਾਮ ਦਿੱਤਾ ਸੀ ਜੋ ਸਾਡੇ ਸਟਾਲ ਦੀ ਮੇਨ ਪਛਾਣ ਬਣ ਗਈ ਜਿਵੇਂ ਕਿ 10 ਕਰੋੜ ਦਾ ਇਨਾਮ ਲੋਹੜੀ ਬੰਪਰ ਦਾ ਇਸੇ ਸਾਲ 18 ਜਨਵਰੀ 2025 ਵਿੱਚ ਸਾਡੇ ਕੋਲ ਲੱਗਿਆ ਸੀ ਸਾਡੀ ਵੇਚੀਆਂ ਟਿਕਟਾਂ ਰਹੀ ਨਿਕਲਿਆ ਸੀਗਾ 10 ਕਰੋੜ ਰੁਪਏ ਦਾ ਇਨਾਮ ਤੇ ਉਹੀ ਬੰਪਰ ਹੁਣ ਦੁਬਾਰਾ ਫੇਰ ਅਸੀਂ ਲੈ ਕੇ ਆਏ ਆਂ ਲੋਹੜੀ ਬੰਪਰ ਦਾ ਜਿਹਦਾ 10 ਲੱਖ ਰੁਪਏ ਲਓ ਜੀ ਜਿਨ੍ਹਾਂ ਦਾ ਇਨਾਮ ਨਿਕਲਿਆ ਤੇ ਉਹ winner ਕੋਲ ਨੇ ਦੇਖੋ winner ਉਹ ਸਾਡੇ ਰੋਪੜ ਦੇ ਹੀ ਨੇ ਇੱਥੇ ਨੇੜੇ-ਤੇਰੇ ਪਿੰਡ ਦੇ ਆ ਕਈ ਵਾਰੀ ਕੀ ਆ ਹੁੰਦਾ ਕਿ ਸਿਕਿਉਰਿਟੀ ਰੀਜਨ ਹੁੰਦਾ ਹੈ ਇਨਾਮੀ ਰਾਸ਼ੀ ਦਾ ਮਾਮਲਾ ਹੁੰਦਾ ਅਸੀਂ ਕਿਸੇ ਦੀ ਪ੍ਰਾਈਵੇਸੀ ਨੂੰ ਅਸੀਂ ਲੀਕ ਨਹੀਂ ਕਰ ਸਕਦੇ winner ਖੁਦ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦਾ ਤੇ ਇਸ ਕਰਕੇ ਉਹਨਾਂ ਦਾ ਜਿਹੜਾ ਆਪਾਂ ਪਰਦਾ ਹੁੰਦਾ ਉਹ ਪਾਣਾ ਹੁੰਦਾ ਤੇ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਅਸੀਂ ਦੀ ਪ੍ਰਾਈਵੇਸੀ ਨਹੀਂ ਲੀਕ ਕਰ ਸਕਦੇ ਜੋ ਵੀ ਬਾਕੀ ਗਵਰਨਮੈਂਟ ਦਾ ਪ੍ਰੋਸੈਸ ਹੁੰਦਾ ਉਹ ਟਿਕਟ ਜਮ੍ਹਾਂ ਕਰਵਾ ਕੇ ਅਸੀਂ ਉਹਨਾਂ ਦੇ ਅਕਾਊਂਟ ਦੇ ਵਿੱਚ ਜਦੋਂ ਵੀ ਪੇਮੈਂਟ ਬਣਦੀ ਹੈ ਉਹ ਬਣਦੀ ਪੇਮੈਂਟ ਉਹਨਾਂ ਦੀ ਟਾਈਮ ਤੇ ਨਿਸ਼ਚਿਤ ਸਮੇਂ ਦੇ ਆਧਾਰ ਤੇ ਆ ਜਾ